ਜੀ Bhai Ghanaiya Lok Sewa Charitable society registered Barnala ਵੱਲੋਂ ਅੱਜ ਅਸੀਂ ਜਿਹੜਾ ਆਪਣਾ ਹਰੀ ਕੇ ਪੱਤਣ ਇਲਾਕਾ ਗਾ, ਕਿਹੜਾ ਪਿੰਡ ਆ ਵੀਰੇ?
ਪਿੰਡ ਫਤਿਹਗੜ੍ਹ ਸਭਰਾ।
ਪਿੰਡ ਫਤਿਹਗੜ੍ਹ ਸਮਰਾ, ਅ, ਉਸ ਪਿੰਡ ਦੇ ਵਿੱਚ ਪਹੁੰਚਿਆ। ਤੁਸੀਂ ਲਾ- ਅ, ਦੇਖ ਸਕਦੇ ਹੋ ਆਸੇ-ਪਾਸੇ ਬਹੁਤ ਜ਼ਿਆਦਾ ਪਾਣੀ ਆ। ਆ ਹੁਣ ਇਹ ਆਹ ਕਿਸ਼ਤੀ ਦੇ ਰਾਹੀਂ ਅਸੀਂ ਮੈਡੀਕਲ ਲੈ ਕੇ ਜਾ ਰਹੇ ਹਾਂ। ਅ, ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਪ੍ਰੋਪਰ ਮੈਡੀਕਲ ਹੈਗਾ, ਡਾਕਟਰਾਂ ਦੀ ਟੀਮ ਆ ਗਈ, ਜਿਹਦੇ ਵਿੱਚ ਕੀ ਅ, ਜਿਹਦੇ ਵਿੱਚ ਕੀ ਸਾਡੇ ਕੋਲੇ ਪ੍ਰੋਪਰ ਸਟਾਫ ਆਗਾ ਤੇ ਅਸੀਂ ਅੱਜ ਇੱਥੇ ਸੇਵਾ ਕਰਨ ਪਹੁੰਚੇ ਆ ਮੈਡੀਕਲ ਦੀ। ਡੋਰ ਟੂ ਡੋਰ ਘਰ ਘਰ ਜਾ ਕੇ ਅਸੀਂ ਆ ਕਿਸ਼ਤੀ ਰਾਹੀਂ ਪਹਿਲਾਂ ਅਸੀਂ ਘਰਾਂ 'ਚ ਜਾਵਾਂਗੇ ਤਾਂ ਪਾਣੀ ਪਾਰ ਕਰਾਂਗੇ, ਠੀਕ ਆ, ਫਿਰ ਘਰ ਘਰ ਜਾ ਕੇ ਅਸੀਂ ਮੈਡੀਕਲ ਦੀ ਸੇਵਾ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸ਼ੂਗਰ ਚੈੱਕ, ਬੀਪੀ ਚੈੱਕ ਤੇ ਬੁਖਾਰ ਚੈੱਕ, ਪ੍ਰੋਪਰ ਸਾਡੇ ਕੋਲੇ ਮੋਨੀਟਰ ਹੈਗਾ ਹਾਰਟ ਦਾ ਵੀ ਪਲਸ ਕਿੰਨੀ ਆ, ਆਕਸੀਜਨ ਕਿੰਨੀ ਆ, ਪ੍ਰੋਪਰ ਟੈਸਟ ਕਰਕੇ ਅਸੀਂ ਸਮੇਤ ਬੱਚਿਆਂ ਦੇ ਹਰੇਕ ਤਰ੍ਹਾਂ ਦੀ ਦਵਾਈ ਅੱਜ ਅਸੀਂ ਇੱਥੇ ਸੇਵਾ ਕਰਨ ਆ ਰਹੇ ਹਾਂ। ਇਹ ਸੇਵਾ ਦਾਨੀ ਵੀਰਾਂ ਦੇ ਸਹਿਯੋਗ ਨਾਲ ਅ, ਚੱਲ ਰਹੀ ਹੈਗੀ ਤੇ ਹੋਰ ਵੀ ਕਿਸੇ ਪਿੰਡ ਦੇ ਵਿੱਚ ਕੋਈ ਮੈਡੀਕਲ ਦੀ ਜ਼ਰੂਰਤ ਹੋਵੇ, ਘਰ ਘਰ ਜਾ ਕੇ ਡੋਰ ਟੂ ਡੋਰ ਅਸੀਂ ਦਵਾਈ ਦੇ ਰਹੇ ਹਾਂ ਚੈੱਕਅਪ ਕਰਕੇ, ਤਾਂ ਸਾਡੇ ਨੰਬਰਾਂ ਤੇ ਜ਼ਰੂਰ ਸੰਪਰਕ ਕਰਿਓ। ਪੰਜਾਬ ਦੇ ਵਿੱਚ ਕਦੇ ਵੀ ਮੈਡੀਕਲ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਆ ਜਾਵੇ ਜੀ। ਸਾਡਾ ਨੰਬਰ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।